ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕਦੇ ਤੁਸੀਂ ਸੋਚ ਸਕਦੇ ਹੋ ਕਿ ਇੱਕ ਸੌ ਵੀਹ ਸਾਲ ਪੁਰਾਣਾ ਸ਼ਰਬਤ ਹੋਵੇ ਰੂਹ ਅਫਜ਼ਾ, ਤੇ ਉਹ ਸ਼ਰਬਤ ਦੇ ਵਿੱਚ ਸ਼ਬਦਾਂ ਨਾਲ ਜ਼ਹਿਰ ਘੋਲੀ ਜਾ ਸਕਦੀ ਹੈ? ਤੇ ਘੋਲੀ ਗਈ, ਔਰ ਜ਼ਹਿਰ ਵੀ ਇੰਨੀ ਘੋਲੀ ਗਈ ਕਿ ਦਿੱਲੀ ਹਾਈ ਕੋਰਟ ਨੂੰ ਇਹ ਕਹਿਣਾ ਪਿਆ ਕਿ ਰਾਮਦੇਵ, ਹੁਣ ਤਾਂ ਬਸ ਕਰ, ਇਹ ਤਾਂ ਮਾਫੀ ਯੋਗ ਨਹੀਂ, ਪਹਿਲਾਂ ਤਾਂ ਤੈਨੂੰ ਮਾਫੀ ਦੇਤੀ ਸੀ, ਇਹ ਤਾਂ ਸਾਡੀ ਆਤਮਾ 'ਚ ਜੋੜ ਕੇ ਰੱਖਤੀ ਤੇਰੀ ਇਸ ਗੱਲ ਨੇ। ਇਹ ਸਾਰਾ ਮਸਲਾ ਹੈ ਕੀ ਕਿ ਰਾਮਦੇਵ ਨੇ ਜਿਸ ਤਰੀਕੇ ਨਾਲ ਆਪਣਾ ਸ਼ਰਬਤ, ਗੁਲਾਬ ਸ਼ਰਬਤ ਪ੍ਰਮੋਟ ਕਰਨ ਲਈ ਦੂਜੇ ਦੇ ਸ਼ਰਬਤ ਦੇ ਵਿੱਚ ਨਫ਼ਰਤ ਦਾ ਜ਼ਹਿਰ ਘੋਲਿਆ, ਇਹ ਮਸਲੇ ਤੇ ਆਪ 'ਚ ਆਪਾਂ ਇਹ ਵੀਡੀਓ 'ਚ ਗੱਲ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਦਰਸ਼ਕ ਜੁੜੇ ਨੇ ਮੇਰੇ ਨਾਲ, ਉਹ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲੈਣ। ਗੱਲ ਇੱਥੋਂ ਸ਼ੁਰੂ ਕਰਦੇ ਹਾਂ ਤਾਂ ਗੱਲ ਗੇੜ 'ਚ ਆਏਗੀ ਕਿ ਜਿਹੜਾ ਰਾਮਦੇਵ ਹੈ, ਜਿਹੜਾ ਹਰਿਆਣੇ ਦਾ, ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਲੇਕਿਨ ਯੋਗ ਸਿੱਖ ਲਿਆ ਸੀ ਉਸਨੇ, ਔਰ ਦੂਜੀ ਉਹਦੀ ਕੁਆਲਿਟੀ, ਉਹ ਕਮਿਊਨੀਕੇਟਰ ਬਹੁਤ ਵਧੀਆ ਹੈ, ਝੂਠ ਬੋਲਣ 'ਚ ਵੀ ਮਾਹਰ ਹੈ, ਇਹ ਵੀ ਗੱਲ ਹੈ। ਮਤਲਬ ਕਿ ਲੋਕਾਂ ਨੂੰ ਉਸ ਨੂੰ ਕਿਵੇਂ ਅਟਰੈਕਟ ਕਰਨਾ, ਇਹ ਸ਼ੁਰੂ 'ਚ ਹੀ ਆ ਗਿਆ ਸੀ। ਮਤਲਬ ਕਿ ਜਿਹੜੇ ਲੋਕ ਪਤਲਾ ਹੋਣਾ ਚਾਹੁੰਦੇ, ਦੇਖ ਲੈਂਦਾ ਲੋਕ ਚਾਹੁੰਦੇ ਕੀ ਨੇ। ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਬੀਬੀਆਂ ਪਤਲਾ ਹੋਣਾ ਚਾਹੁੰਦੀਆਂ ਨੇ, ਤੇ ਫਿਰ ਉਹ ਕਹੂਗਾ, ਲਓ ਜੀ ਤੁਸੀਂ ਕਰੋ ਕਪਾਲ ਭਾਤੀ। ਕਪਾਲ ਭਾਤੀ ਜਿਹੜਾ ਕਰੂਗਾ ਉਹ ਬਸ ਆਹ ਦੇਖ ਲਓ, ਢਾਈ ਸੌ ਗ੍ਰਾਮ ਤਾਂ ਘਟ ਗਿਆ ਇੱਕ ਉਸ ਵਿੱਚ। ਅਗਲਾ ਸੋਚਦਾ ਹੈ ਜੇ ਪਾਈਆ ਇੱਕ ਦਿਨ ਚ ਘਟੂ, ਚਾਰ ਦਿਨਾਂ ਚ ਕਿਲੋ ਘਟੂ, ਮਹੀਨੇ ਚ ਮੈਂ ਤਾਂ ਫਿੱਟ ਹੋ ਜੂ। ਤੇ ਫਿਰ ਉਹ ਇਸ ਤਰ੍ਹਾਂ ਉਵੇਂ ਬਿਮਾਰੀਆਂ ਇਕੱਲੀ ਇਕੱਲੀ ਲੈ ਲੈਂਦਾ ਤੇ ਫਿਰ ਉਹਦੇ ਤੇ ਉਹ ਕਰਦਾ। ਕਮਿਊਨੀਕੇਟਰ ਬਹੁਤ ਵਧੀਆ ਹੈ। ਮੈਂ ਜਦੋਂ, ਹੁਣ ਤਾਂ ਮੈਂ ਰਿਟਾਇਰ ਹੋ ਗਿਆ, ਜਦੋਂ ਪੀ ਐਚ ਡੀ ਕਰਾਉਂਦਾ ਸੀ ਤਾਂ ਮੇਰੇ ਮਨ 'ਚ ਸੀ ਕਿ ਇਹਦੀ ਕਮਿਊਨੀਕੇਸ਼ਨ ਦੀ ਕਲਾ, ਇਹਦੀ ਜਿਹੜੀ ਸੰਚਾਰ ਕਲਾ ਹੈ, ਉਹ ਦੇਖੀਏ, ਉਹ ਤੇ ਕੰਮ ਕਰਾਈਏ, ਉਹ ਤੇ ਰਿਸਰਚ ਕਰਾਈਏ ਵੀ ਐਂ ਵੀ ਹੋ ਸਕਦਾ, ਲੋਕਾਂ ਨੂੰ ਇਸ ਤਰ੍ਹਾਂ ਵੀ ਬੁੱਧੂ ਬਣਾਇਆ ਜਾ ਸਕਦਾ। ਪਤੰਜਲੀ ਜਿਹੜੇ ਹੈ, ਯੋਗ ਤਾਂ ਹਜ਼ਾਰਾਂ ਸਾਲ ਪੁਰਾਣਾ ਹੈ, ਉਹਨੂੰ ਆਪਦੇ ਹੱਥ 'ਚ ਕਿਵੇਂ ਕਰ ਲਿਆ ਜਿਹਨੇ ਯੋਗ ਗੁਰੂ, ਜਿਹੜਾ ਕਹਿੰਦਾ ਰਾਮਦੇਵ ਦਾ ਯੋਗ, ਯੋਗ ਦਾ ਪ੍ਰਚਾਰ ਤਾਂ ਉਹਨੇ ਕੀਤਾ ਹੈ ਬਹੁਤ ਵਧੀਆ। ਉਦੋਂ ਮੈਂ ਇੱਕ ਥਾਂ ਤੇ ਕਿਹਾ ਸੀ, ਲਿਖਿਆ ਸੀ ਕਿ ਜੇ ਤੁਹਾਡੇ ਕੋਲ ਕੋਈ ਗੱਲ ਹੈ ਕਮਿਊਨੀਕੇਸ਼ਨ ਦੀ ਤਾਂ ਤੁਹਾਨੂੰ ਇੱਕ ਦਰੀ ਚਾਹੀਦੀ ਹੈ ਤੇ ਇੱਕ ਚੈਨਲ ਦਾ ਕੈਮਰਾ ਚਾਹੀਦਾ ਹੈ, ਤੁਸੀਂ ਕਾਮਯਾਬ ਹੋ ਜਾਓਗੇ। ਹੋ ਗਿਆ। ਹਜ਼ਾਰਾਂ ਕਰੋੜ ਰੁਪਏ ਦਾ ਹੁਣ ਬਿਜ਼ਨਸ ਹੈ ਇਸ ਰਾਮਦੇਵ ਦਾ। ਤੇ ਉਹਨੇ ਦੂਜਾ ਕੰਮ ਇਹ ਕੀਤਾ, ਸਰਕਾਰ ਦੇ ਨਾਲ ਗੱਠ ਜੋੜ ਕਰ ਲਿਆ। ਸਰਕਾਰ ਜੋ ਚਾਹੁੰਦੀ ਉਹ ਕਰਦਾ।
ਪਹਿਲਾਂ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਦੇ ਸਾਹਮਣੇ ਜਦੋਂ ਫੜਿਆ ਗਿਆ ਸੀ, ਜਦੋਂ ਫਿਰ ਸਲਵਾਰ ਕਮੀਜ਼ ਪਾ ਕੇ ਭੱਜਣ ਲੱਗਿਆ ਸੀ, ਉਸ ਵੇਲੇ ਤੋਂ ਲੈ ਕੇ ਵਰਤ ਰੱਖਣ ਤੋਂ ਲੈ ਕੇ ਆ ਸਾਡੇ ਜਿਹੜਾ ਵਰਤ ਦੇ ਵੇਲੇ ਅੱਠ ਦਸ ਦਿਨਾਂ ਬਾਅਦ ਹੀ ਰੌਲਾ ਰੱਪਾ ਪਾ ਲਿਆ ਵੀ ਜਲਦੀ ਖੁਲਵਾਓ ਮੇਰਾ ਵਰਤ। ਖੈਰ ਉਹ ਗੱਲ ਆਪਾਂ ਫਿਰ ਕਰ, ਹੁਣ ਤਾਂ ਆਪਾਂ ਤਾਜ਼ੀ ਜਿਹੜੀ ਜਿਹੜੀ ਅੱਜ ਵਾਲੀ ਗੱਲ ਹੈ ਉਹ ਇਹ ਹੈ, ਦਿੱਲੀ ਹਾਈ ਕੋਰਟ ਨੇ ਇਹ ਝਾੜ ਝੰਬ ਕੀਤੀ, ਕੋਈ ਪਹਿਲੀ ਵਾਰ ਤਾਂ ਨਹੀਂ ਕੀਤੀ, ਇਹ ਪਹਿਲਾਂ ਸੁਪਰੀਮ ਕੋਰਟ ਨੇ ਕੀਤੀ ਸੀ। ਤੇ ਝਾੜ ਝੰਬ ਕੀ ਕੀਤੀ? ਕਹਿੰਦੇ ਤੁਹਾਡਾ ਜਿਹੜਾ ਇਹ ਦੋਸ਼ ਹੈ ਇਹ ਮਾਫੀ ਯੋਗ ਨਹੀਂ ਹੈ। ਕਿਹੜਾ ਦੋਸ਼ ਉਹਨੇ ਕੀਤਾ? ਅਸਲ ਦੇ ਵਿੱਚ ਉਸ ਨੇ ਜਿਹੜੀ ਪਤੰਜਲੀ ਫੂਡਜ਼ ਲਿਮਟਿਡ ਵੱਲੋਂ ਇੱਕ ਸ਼ਰਬਤ ਲਾਂਚ ਕੀਤਾ, ਗੁਲਾਬ ਸ਼ਰਬਤ, ਉਹਦੇ ਜਦੋਂ ਉਹ ਪ੍ਰਮੋਟ ਕਰ ਰਿਹਾ ਸੀ ਉੱਥੇ ਉਹਨੇ ਕਿਹਾ ਕਿ ਬਹੁਤ ਸਾਰੇ ਸ਼ਰਬਤ, ਮਤਲਬ ਨਾਂ ਨਹੀਂ ਲਿਆ, ਲੇਕਿਨ ਰੂਹ ਅਫਜ਼ਾ ਹਮਦਰਦ, ਹਮਦਰਦ ਬਣਾ ਰਹੀ ਹੈ ਕੰਪਨੀ ਜਿਹੜੀ ਉਹ ਨਾ, ਤੇ ਉਹ ਜਿਹੜੀ ਹਮਦਰਦ ਲਿਮਟਿਡ ਹੈ ਉਹ ਹਮਦਰਦ ਨੈਸ਼ਨਲ ਫਾਊਂਡੇਸ਼ਨ ਇੰਡੀਆ, ਇਹ ਇਹਦਾ ਸੀ ਉਹ ਜਿਹਦੇ ਤੇ ਇਹਨੇ ਅਟੈਕ ਕੀਤਾ। ਉਹ ਕਹਿੰਦਾ, ਕਿਹਾ ਬੜਾ ਖਤਰਨਾਕ ਸੀ, ਕਹਿੰਦਾ ਇਹ ਜਿਹੜੇ ਸ਼ਰਬਤ ਵੇਚ ਕੇ ਕਰਦੇ ਕੀ ਨੇ, ਇਹ ਮਦਰਸੇ ਬਣਾਉਂਦੇ ਨੇ, ਇਹ ਮਸਜਿਦਾਂ ਬਣਾਉਂਦੇ ਨੇ, ਮਤਲਬ ਕਿ ਸਿੱਧਾ ਮੁਸਲਮਾਨਾਂ ਤੇ ਅਟੈਕ ਕਿ ਇਹ ਜਿਹੜਾ ਤੁਸੀਂ ਜੇ ਉਹ ਖਰੀਦਦੇ ਹੋ ਤਾਂ ਤੁਸੀਂ ਮਸਜਿਦ ਤੇ ਮਦਰਸੇ, ਮਦਰਸੇ ਹੁੰਦੇ ਨੇ ਕਿ ਉਹਨਾਂ ਤੇ ਜਿੱਥੇ ਪੜ੍ਹਾਇਆ ਜਾਂਦਾ, ਧਾਰਮਿਕ ਸਿੱਖਿਆ ਦਿੱਤੀ ਜਾਂਦੀ ਹੈ ਮੁਸਲਮਾਨਾਂ ਨੂੰ, ਉਹਨਾਂ ਨੂੰ ਪ੍ਰਮੋਟ ਕਰਦੇ ਹੋ। ਮਤਲਬ ਕਿ ਤੁਸੀਂ ਰੂਹ ਅਫਜ਼ਾ ਜਿਹੜਾ ਇੱਕ ਸੌ ਵੀਹ ਸਾਲ ਪੁਰਾਣਾ ਹੈ ਉਹਨੂੰ ਛੱਡੋ, ਉਹਦੀ ਥਾਂ ਤੇ ਗੁਲਾਬ ਸ਼ਰਬਤ ਲਓ। ਇਸ ਗੱਲ ਨੂੰ ਲੈ ਕੇ ਜਿਹੜੇ ਹਮਦਰਦ ਵਾਲੇ ਨੇ ਉਹ ਚਲੇ ਗਏ ਕੋਰਟ ਦੇ ਵਿੱਚ। ਦਿੱਲੀ ਕੋਰਟ ਦੀ ਮੈਂ ਹੁਣ ਪ੍ਰਸ਼ੰਸਾ ਕਰਦਾ, ਉਹਨਾਂ ਨੇ ਦੇਰੀ ਨਹੀਂ ਲਾਈ। ਉਹਨਾਂ ਨੇ ਫਿਰ ਇਹਨੂੰ ਪ- ਜਿਹੜਾ ਹੈ ਇਹਦੇ ਵਕੀਲ ਨੂੰ ਕਿਹਾ ਕਿ ਇਹ ਬਹੁਤ ਗਲਤ ਕਰ ਰਿਹਾ, ਇਹ ਜਿਹੜਾ ਇਸ ਕਿਸਮ ਦਾ ਪ੍ਰਚਾਰ ਹੈ ਇਹ ਮਾਫੀ ਯੋਗ ਨਹੀਂ। ਅਸਲ ਦੇ ਵਿੱਚ ਮਾਫੀ ਯੋਗ ਵਾਲੀ ਗੱਲ ਕਿਉਂ ਆਈ? ਉਹ ਪਹਿਲਾਂ ਹੀ ਸੁਪਰੀਮ ਕੋਰਟ ਦੇ ਤੁਹਾਡੇ ਸਾਹਮਣੇ ਕੁਛ ਨਾ ਕੁਛ ਤਾਂ ਕਰਦੇ ਹੀ ਰਹਿੰਦਾ ਨਾ ਇਹ ਰਾਮਦੇਵ। ਪਹਿਲਾਂ ਜਿਹੜੇ ਉਹ ਮੈਡੀਕਲ ਐਸੋਸੀਏਸ਼ਨ ਨੇ ਕੇਸ ਕੀਤਾ ਸੀ, ਕਿਉਂਕਿ ਉਹਨਾਂ ਤੇ ਕਹਿੰਦੇ ਜੀ ਐਲੋਪੈਥੀ ਵਾਲੇ ਤਾਂ ਵੈਸੇ ਹੀ ਉਹ ਕਰ ਰਹੇ ਨੇ। ਇੱਕ ਵਾਰੀ ਇਹਨੇ ਰੌਲਾ ਪਾਉਣਾ ਸ਼ੁਰੂ ਕਰਤਾ ਸੀ ਇਹ ਕੋਕਾ ਕੋਲਾ ਮਤਲਬ ਟਾਇਲਟ ਡਰਿੰਕ, ਇਸ ਤਰ੍ਹਾਂ ਵੀ ਮਤਲਬ ਜਿਹੜੀ ਲੋਕਾਂ ਤੇ ਟਾਰਗੇਟ ਕਰਕੇ ਜਾਂ ਫਿਰ ਝੂਠ ਬੋਲ ਕੇ, ਮਤਲਬ ਤੁਸੀਂ ਹੈਰਾਨੀ ਹੈ ਇਸ ਦੇਸ਼ ਦੇ ਵਿੱਚ, ਤੁਸੀਂ ਸਰਕਾਰ ਨਾਲ ਕਰ ਲਓ ਜੋ ਮਰਜ਼ੀ ਕਰੀ ਚਲੋ ਗੱਲਬਾਤ, ਸਰਕਾਰ ਨੂੰ ਫਾਇਦਾ ਦਿਓ ਕਿਸ ਤਰੀਕੇ ਨਾਲ ਵੋਟਾਂ ਦਾ। ਹੁਣ ਤੁਸੀਂ ਦੇਖੋ ਕੋਵਿਡ ਦਾ ਆਇਆ, ਕੋਵਿਡ ਚ ਇਹਨੇ ਦੇਸ਼ ਦਾ ਹੈਲਥ ਮਿਨਿਸਟਰ ਨਾਲ ਬਣਾ ਲਿਆ, ਕਹਿੰਦੇ ਜੀ ਅਸੀਂ ਕੋਵਿਡ ਦੀ ਦਵਾਈ ਬਣਾ ਲਈ।
ਤਾਂ ਹੁਣ ਕੋਵਿਡ ਦੀ ਦਵਾਈ ਕਿੱਥੋਂ ਬਣ ਜੂਗੀ? ਜਦੋਂ ਚੈਲੰਜ ਹੋਈ ਤਾਂ ਉਹਨੂੰ ਤੱਕ ਤਾਂ ਇਹਨੇ ਆਪਦਾ ਫਾਇਦਾ ਜਿੰਨਾ ਕੁ ਉਠਾਉਣਾ ਸੀ ਉਠਾ ਲਿਆ। ਇਹੋ ਜਿਹਾ ਕੁਛ ਕਰਦਾ ਔਰ ਨਾਲ ਹੈਲਥ ਮਿਨਿਸਟਰ ਬਣਾਇਆ ਦੇਸ਼ ਦਾ, ਜਿਹਨੇ ਕਹਿਣਾ ਵੀ ਵੀ ਤੁਸੀਂ ਸਹੀ ਤਰੀਕੇ ਨਾਲ ਰਿਸਰਚ ਤੋਂ ਬਾਅਦ ਦਵਾਈ ਬਣਦੀ ਹੈ। ਤੇ ਹੁਣ ਕਿਉਂਕਿ ਉਹ ਕੰਪਨੀ ਜਾਂ ਉਹ ਰੂਹ ਅਫਜ਼ਾ ਮੁਸਲਮਾਨਾਂ ਨਾਲ ਸੰਬੰਧਿਤ ਹੈ, ਉਹ ਕਹਿੰਦੇ ਜੀ ਇਹ ਤਾਂ ਮਦਰਸੇ। ਮਤਲਬ ਜੇ ਹੁਣ ਜੇ ਉਹ ਬਿਲਕੁਲ ਜੇ ਕੋਈ ਕੋਈ ਕਹੇ ਕਿ ਜੀ ਰਾਮਦੇਵ ਦੇ ਜਿਹੜਾ ਜੇ ਸ਼ਰਬਤ ਤੁਸੀਂ ਪੀਓਗੇ ਤੇ ਫਿਰ ਤਾਂ ਜੀ ਉਹ ਤਾਂ ਇਹ ਤਾਂ ਮੰਦਰ ਬਣਾਉਂਦਾ, ਇਸ ਤਰ੍ਹਾਂ ਯਾਨੀ ਕਿ ਨਫ਼ਰਤ ਪੈਦਾ ਕਰਤੀ, ਧਰੁਵੀਕਰਨ ਕਰਤਾ ਆਪਦੇ ਸ਼ਬਦਾਂ ਨਾਲ। ਇਹਦਾ ਫਾਇਦਾ ਕਿਹਨੂੰ ਹੁੰਦਾ? ਸਰਕਾਰ ਨੂੰ, ਜਿਹੜੀ ਧਰੁਵੀਕਰਨ ਚਾਹੁੰਦੀ ਹੈ ਕਰਨਾ। ਤਾਂ ਹਰ ਇੱਕ ਥਾਂ ਤੇ ਜਿਹੜੇ ਉੱਤਰਾਖੰਡ ਚਾਹੀਦਾ ਹੁਣ ਇਹ ਉੱਥੇ ਦੇ ਨਾਂ ਨੂੰ ਬਦਲ ਲੈਣ ਸਾਰਾ ਕੁਝ, ਇਹ ਉਸ ਕੰਮ 'ਚ ਪੂਰੇ ਹੈ। ਮਤਲਬ ਜੋ ਸਰਕਾਰ ਨੂੰ ਜਿੱਥੇ ਫਾਇਦਾ ਹੁੰਦਾ, ਵੈਸੇ ਤਾਂ ਮੈਂ ਦੇਖਿਆ ਸਰਕਾਰ ਦੇ ਵਿੱਚ ਇਹਦੀ ਬਹੁਤ ਮਤਲਬ ਜਿਹਦੇ ਨਾਲ ਮੋਦੀ ਦੀ ਹੈ ਤਾਂ ਫਿਰ ਉਹ ਤਾਂ ਬਾਕੀ ਤਾਂ ਫਿਰ ਬਾਕੀ ਬੰਦਿਆਂ ਨੂੰ ਤਾਂ ਸਮਝਦੇ ਕੁਛ ਨਹੀਂ ਹੈ। ਇਹ ਵੀ ਗੱਲ ਸਹੀ ਹੈ। ਮੈਂ ਦੇਖਿਆ, ਖੁਦ ਦੇਖਿਆ ਉਜੈਨ ਦੇ ਵਿੱਚ, ਮੈਂ ਇੱਕ ਫੰਕਸ਼ਨ ਦੇ ਵਿੱਚ ਦੇਖਿਆ, ਆਲੇ ਦੁਆਲੇ ਸ਼ਿਵਰਾਜ ਚੌਹਾਨ ਉਦੋਂ ਸੀ ਮੁੱਖ ਮੰਤਰੀ, ਮਤਲਬ ਜਿਸ ਤਰੀਕੇ ਨਾਲ ਇਹ ਤਾਂ ਐਂ ਲੱਗਦਾ ਸੀ ਕਿ ਬਹੁਤ ਪਾਵਰਫੁਲ ਬੰਦਾ, ਤੇ ਫਿਰ ਲੱਗਿਆ ਵੀ ਹੈ ਵੀ, ਔਰ ਪੈਸਾ ਕਿਸੇ ਪਾਸੇ ਨਹੀਂ ਛੱਡਦਾ। ਜਿਹੜੀ ਬਹੁਤ ਵਾਰੀ ਰਾਮਦੇਵ ਤੇ ਇਤਰਾਜ਼ ਹੁੰਦੇ ਨੇ ਦਵਾਈਆਂ ਤੇ, ਇੱਥੇ ਪਟਿਆਲੇ ਆਇਆ ਉਦੋਂ ਵੀ ਪੰਜ ਹਜ਼ਾਰ ਰੁਪਇਆ ਸੀ, ਮੈਂ ਪੰਜ ਹਜ਼ਾਰ ਖਰਚਾ ਸੀ ਇਹਦੇ ਤੇ ਵੀ ਜਿਵੇਂ ਮੂਹਰੇ ਬੈਠ ਕੇ ਮੈਂ ਯੋਗਾ ਸਿੱਖਣਾ। ਤੇ ਉੱਥੇ ਇਹਨੇ ਇੱਕ ਨਵੀਂ ਗੱਲ, ਉਹ ਜਿਹੜੀ ਪੁੱਤ ਦੇਣ ਵਾਲੀ ਗੱਲ, ਪੁੱਤ ਵਧੂ, ਪੁੱਤਰ ਵਧੂ ਕੀ ਹੈ ਵੀ ਤੁਸੀਂ ਇਹ ਦਵਾਈ ਖਾਓ, ਪਿੱਛੋਂ ਕਹਿੰਦਾ ਜੀ ਇਹ ਤਾਂ ਸੰਤਾਨ ਦੀ ਗੱਲ ਕਰ ਰਿਹਾ ਸੀ ਮੈਂ, ਜਦੋਂ ਰੌਲਾ ਪੈ ਗਿਆ। ਜਾਣੀ ਕੋਈ ਤਰੀਕਾ ਛੱਡਦੇ ਨਹੀਂ ਜਿਹਦੇ 'ਚ ਪੈ- ਪੈਸਾ ਨਾ ਹੋਵੇ। ਤੇ ਭਾਈ ਬਾਕੀ ਗੱਲਾਂ ਚੱਲ ਤੂੰ ਪੈਸਾ ਕਮਾ, ਜੋ ਕੁਛ ਕਰਨਾ ਕਰ, ਜਿਵੇਂ ਝੂਠ ਤੂਫਾਨ ਚੱਲ ਰਿਹਾ ਚੱਲੀ ਜਾਣ ਦੇ, ਲੇਕਿਨ ਘੱਟੋ ਘੱਟ ਇਹ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਨਫ਼ਰਤ ਨਾ ਫੈਲਾ। ਤੇ ਹੁਣ ਮੈਂ ਦੇਖ ਰਿਹਾ ਬਹੁਤ ਸਾਰੇ ਲੋਕ ਉੱਠੇ ਨੇ, ਬਹੁਤ ਸਾਰੇ ਮੀਡੀਆ ਦੇ ਲੋਕ ਵੀ ਉੱਠੇ ਨੇ ਜਿਹੜੇ ਇਹ ਗੱਲ ਕਹਿ ਰਹੇ ਨੇ, ਕੋਈ ਸੰਪਾਦਕੀ ਲਿਖ ਰਿਹਾ, ਕੋਈ ਇਹ ਗੱਲ ਕਹਿ ਰਿਹਾ ਕਿ ਰਾਮਦੇਵ ਜੀ ਬਹੁਤ ਹੋ ਗਿਆ, ਹੁਣ ਘੱਟੋ ਘੱਟ ਸ਼ਰਬਤ 'ਚ ਨਫ਼ਰਤ ਜ਼ਹਿਰ ਨਾ ਘੋਲੋ ਤੁਸੀਂ। ਤੁਸੀਂ ਦੇਖ ਲਿਆ, ਤੁਸੀਂ ਬੜਾ ਫਾਇਦੇ ਲੈ ਲਏ ਸਰਕਾਰ ਤੋਂ, ਹੋਰ ਲੈਣਾ ਚਾਹੇ, ਪਰ ਸ- ਲੋਕਾਂ ਨੂੰ ਤਾਂ ਬਖਸ਼ੋ। ਤੇ ਹੁਣ ਕੋਰਟ ਕੀ ਕਰਦੀ ਹੈ ਤੇ ਹੁਣ ਇਹਦੇ ਵਕੀਲ ਕੀ ਕਹਿੰਦਾ, ਉਹ ਪੁਰਾਣਾ ਤਰੀਕਾ ਜੀ, ਕੋਈ ਗੱਲ ਨਹੀਂ ਜੀ, ਮੈਂ ਅਸੀਂ ਜਿਹੜੇ ਆਪਦੇ ਇਸ਼ਤਿਹਾਰ ਨੇ ਜਾਂ ਜਿਹੜੀ ਵੀ ਗੱਲ ਇਹਨਾਂ ਨੇ ਕੀਤੀ ਹੈ ਮੀਡੀਆ 'ਚ ਕਿ ਜੀ ਇਹ ਸ਼ਰਬਤ ਜਹਾਦ ਹੈ, ਉਹ ਅਸੀਂ ਵਾਪਸ ਲੈ ਲਾਂਗੇ। ਹੁਣ ਉਹਦੇ ਨਾਲ ਗੱਲ ਗੱਲ ਤਾਂ ਰਜਿਸਟਰ ਹੋ ਗਈ ਤੁਹਾਡੀ।
ਨਫ਼ਰਤ ਤਾਂ ਫੈਲਾਤੀ, ਤੁਸੀਂ ਆਪਦੀ ਗੱਲ ਤਾਂ ਕਹਿਤੀ ਵੀ ਸ਼ਰਬਤ ਜੇ ਖਰੀਦਣਾ ਸਾਡਾ ਖਰੀਦੋ, ਗੁਲਾਬ ਸ਼ਰਬਤ, ਮੁਸਲਮਾਨਾਂ ਦਾ ਨਾ ਖਰੀਦੋ। ਕਦੇ ਮੁਸਲਮਾਨਾਂ ਦੇ ਨਾਂ ਤੇ ਵੀ ਇੱਥੇ ਨਾਂ ਹੋਣੇ ਚਾਹੀਦੇ ਨੇ, ਕਦੇ ਇਹ ਹੋਣਾ ਚਾਹੀਦਾ, ਹੋਟਲਾਂ ਦੇ ਬਾਹਰ ਨਾਂ ਲਿਖੋ, ਪਤਾ ਲੱਗੇ ਲੋਕਾਂ ਨੂੰ ਵੀ ਇਹ ਕੌਣ ਨੇ। ਚੱਲ ਕੀ ਰਿਹਾ, ਇਹ ਕਿਸ ਤਰ੍ਹਾਂ ਦਾ ਦੇਸ਼ ਹੈ? ਤੇ ਫਿਰ ਦੁੱਖ ਹੁੰਦਾ ਜਦੋਂ ਜਦੋਂ ਅੱਜ ਤੁਸੀਂ ਵੱਡੀ ਖਬਰ ਸੁਣੀ ਜਾਂ ਪੜ੍ਹੀ ਕਿ ਜੀ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋ ਗਿਆ। ਉਹ ਬਈ ਸਾਰੀ ਦੁਨੀਆ 'ਚ ਤੁਹਾਡੀ ਨਫ਼ਰਤ ਫੈਲ ਰਹੀ ਹੈ। ਕਿਉਂ ਫੈਲ ਰਹੀ ਹੈ ਤੁਹਾਡੀ ਨਫ਼ਰਤ? ਕਿਉਂਕਿ ਜਦੋਂ ਕਹਿੰਦੇ ਨੇ ਇਹ ਤਾਂ ਜਿਹੜੇ ਵਕਫ ਬੋਰਡ ਦੇ ਵਿੱਚ ਗੈਰ ਹਿੰਦੂਆਂ ਨੂੰ, ਗੈਰ ਮੁਸਲਮਾਨਾਂ ਨੂੰ ਵਾੜ ਰਹੇ ਨੇ, ਦੋ ਹਿੰਦੂ ਮੈਂਬਰ ਲੈ ਰਹੇ ਨੇ, ਉਹਨਾਂ ਨੂੰ ਕੋਈ ਸਮਝ ਨਾ ਹੋਵੇ ਉਹ ਇਹ ਜ਼ਰੂਰ ਹੈ। ਹੁਣ ਕੱਲ੍ਹ ਜਿਹੜੇ ਗੋਲੀਆਂ ਮਾਰ ਰਹੇ ਸੀ, ਉਹ ਜਿਹੜੀਆਂ ਬੀਬੀਆਂ ਬਚੀਆਂ ਨੇ, ਉਹ ਇਹ ਕਹਿੰਦੀਆਂ ਸੀ ਤੁਹਾਡੇ ਨਹੀਂ ਗੋਲੀ ਮਾਰਨੀ, ਉਹਨੂੰ ਪੱਲਵੀ ਨਾਂ ਦੀ ਇੱਕ ਔਰਤ ਨੂੰ ਕਹਦੇ ਜਦੋਂ ਪਤੀ ਨੂੰ ਗੋਲੀ ਮਾਰੀ ਤਾਂ ਨਹੀਂ ਮਾਰਨੀ, ਜਾ ਕੇ ਮੋਦੀ ਨੂੰ ਤੂੰ ਦੱਸੇਗੀ, ਸਾਡਾ ਸੁਨੇਹਾ ਦੇਗੀ। ਤੇ ਇੱਕ ਬੰਦੇ ਨੂੰ ਗੋਲੀ ਮਾਰਨ ਤੋਂ ਪਹਿਲਾਂ ਮੋਦੀ ਨੂੰ ਗਾਲਾਂ ਕੱਢੀਆਂ ਉਹਨਾਂ ਨੇ, ਤੇ ਨਫ਼ਰਤ ਹੁੰਦੀ ਹੈ। ਆਹ ਹੁਣ ਜੱਥਾ ਜਾ ਕੇ ਆਇਆ, ਕਹਿੰਦੇ ਸਾਨੂੰ ਤਾਂ ਆਗਿਆ ਨਹੀਂ ਸੀ ਬਾਹਰ ਨਿਕਲਣ ਦੀ। ਬਿਲਕੁਲ ਉੱਥੇ ਸਿਕਿਉਰਿਟੀ, ਜਦੋਂ ਇੱਥੇ ਇਹੋ ਜਿਹਾ ਕੁਛ ਹੋਊ, ਹਾਲਾਂਕਿ ਸਿੱਖਾਂ ਨਾਲ ਉਹਨਾਂ ਦੀ ਨਫ਼ਰਤ ਨਹੀਂ ਉਹਨਾਂ ਦੀ ਜਿੰਨੀ ਉਹ ਹਿੰਦੂ ਭਾਈਚਾਰੇ ਨਾਲ ਕਰ ਰਹੇ ਨੇ। ਆ ਬੰਗਲਾਦੇਸ਼ 'ਚ ਹਿੰਦੂ ਲੀਡਰ ਨੂੰ ਕੁੱਟਿਆ। ਜੇ ਇਹ ਜਿਹੜਾ ਕੁਛ ਹੈ ਉਹਦੀ ਰਿਟੈਲੀਏਸ਼ਨ ਹੁੰਦੀ ਹੈ, ਤੇ ਉਹ ਰਿਟੈਲੀਏਸ਼ਨ 'ਚ ਇਹੋ ਜਿਹੇ ਬੰਦੇ ਵੀ ਉਹਨਾਂ ਦਾ ਵੀ ਯੋਗਦਾਨ ਹੁੰਦਾ। ਤੇ ਨਹੀਂ ਤਾਂ ਫਿਰ ਸਾਰੀ ਦੁਨੀਆ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਨਾ, ਤੇ ਫਿਰ ਜਦੋਂ ਜੋ ਇੱਕ ਲੀਡਰ ਸ਼ਾਇਦ ਮਮਤਾ ਨੇ ਕਿਹਾ ਸੀ ਕਿ ਫਿਰ ਬਾਹਰ ਜਿੱਥੇ ਜਾਓਗੇ ਤੁਸੀਂ, ਜਿੱਥੇ ਮੁਸਲਿਮ ਕੰਟਰੀ ਜ਼ਿਆਦਾ ਨੇ, ਮੁਸਲਿਮ ਮੈਜੋਰਟੀ ਹੈ ਜਿਹੜੇ ਦੇਸ਼ਾਂ ਦੇ ਵਿੱਚ, ਉੱਥੇ ਹਿੰਦੂਆਂ ਨਾਲ ਵਿਵਹਾਰ ਕੋਈ ਠੀਕ ਨਹੀਂ ਹੋਣਾ। ਉਹ ਤਾਂ ਨਜ਼ਰ ਆ ਹੀ ਰਿਹਾ। ਆਪਾਂ ਪਹਿਲਾਂ ਤਾਂ ਦੇਖ ਲਿਆ, ਚਾਹੇ ਅਮਰਨਾਥ ਯਾਤਰਾ, ਚਾਹੇ ਆਰਟੀਕਲ ਤਿੰਨ ਸੌ ਸੱਤਰ, ਚਾਹੇ ਆ ਜਿਹੜਾ ਵਕਫ, ਕੋਈ ਵੀ ਕਾਰਨ ਹੋਵੇ, ਇਹ ਬਹੁਤ ਵੱਡੀ ਘਟਨਾ ਉੱਨੀ ਤੋਂ ਬਾਅਦ, ਪੁਲਵਾਮਾ ਤੋਂ ਬਾਅਦ। ਖੈਰ ਆਪਾਂ ਤਾਂ ਗੱਲ ਇਹਦੀ ਕਰ ਰਹੇ ਸੀ ਰਾਮਦੇਵ ਦੀ। ਰਾਮਦੇਵ ਨੂੰ ਚਾਹੀਦਾ ਸਰਕਾਰ ਨੂੰ, ਮੋਦੀ ਸਾਹਿਬ ਨੂੰ ਇਸ ਤਰ੍ਹਾਂ ਦੀ ਗੱਲ ਨਾ ਕਰੇ ਸਿੱਧੇ ਤੌਰ ਤੇ ਨਾ। ਤੁਸੀਂ ਇਹ ਤਾਂ ਸਿੱਧੇ ਹੋ ਗਏ ਨਾ ਵੀ ਤੁਸੀਂ ਰੂਹ ਅਫਜ਼ਾ ਨਾ ਖਰੀਦੋ, ਮੁਸਲਮਾਨ ਦਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਸੋ ਜੋ ਕੁਝ ਚੱਲ ਰਿਹਾ, ਸਾਡਾ ਕੰਮ ਤੁਹਾਡੇ ਸਾਹਮਣੇ ਰੱਖਣਾ, ਤੁਸੀਂ ਆਪ ਸਿਆਣੇ ਹੋ ਤੇ ਤੁਹਾਡੀ ਜਿਹੜੇ ਹੁੰਗਾਰਾ ਉਹਦੀ ਮੈਨੂੰ ਉਡੀਕ ਰਹਿੰਦੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।